ਸੱਚੀ ਗੱਲ ਤਾਂ ਇਹ ਹੈ ਕਿ ਮੋਦੀ ਜੀ ਨੇ ਆ ਕੇ ਚੁਰਾਸੀ ਦੀ ਨਸਲਕੁਸ਼ੀ ਦੀ ਸਜ਼ਾ ਦਿੱਤੀ ਹੈ। ਬਈ ਸੱਜਣ ਕੁਮਾਰ ਵੀ ਬਰੀ ਹੋ ਗਿਆ ਸੀ, ਦੁਬਾਰਾ ਸਿੱਟ ਬਣਾਈ ਤੇ ਉਹਨੂੰ ਵੀ ਜੇਲ੍ਹ ਦੇ ਅੰਦਰ ਭਜਵਾਇਆ। ਹੋਰ ਵੀ ਕਈ ਬੰਦੇ ਗਏ ਆ, ਹੁਣ ਜਗਦੀਸ਼ ਟਾਈਟਲਰ ਨਾਲ ਵੀ ਕਈ ਜਾਣਗੇ। ਜਿਸ ਕੰਮ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਉਹ ਕਿਸੇ ਇੱਕ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਤਾਂ ਨਹੀਂ ਬਣੀ। ਉਹ ਬੀਬਾ ਹਰਸਿਮਰਤ ਕਹੂਗੀ ਜਿੱਦਾਂ ਬੋਲਦੀ ਹੈ, ਕੁਛ ਹੈ ਉਹਦੀ ਆਵਾਜ਼। ਸਾਡੀ ਸੱਤਾ ਲੈ ਆਓ ਤੇ ਆ ਜਿਹੜੇ ਗੈਂਗਸਟਰ ਨੇ, ਜੇ ਗਲਾਂ 'ਚ ਤਖਤੀਆਂ ਪਾ ਕੇ ਜਿਵੇਂ ਯੂਪੀ 'ਚ ਘੁੰਮਦੇ ਆਏ ਨਾ ਘੁੰਮਣ ਤਾਂ ਸਾਨੂੰ ਫੜ ਲਿਓ। ਕਰਦੇ ਯਾਰ ਫਟਾਫਟ।
ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖਾਂ ਦੀ ਨਸਲਕੁਸ਼ੀ ਹੋਈ, ਉਸ ਨੂੰ ਲੈ ਕੇ ਲਗਾਤਾਰ ਸਿੱਖ ਸੰਗਤ ਵਿਦਰੋਹ ਦੇ ਵਿੱਚ ਸੀਗੀ, ਲਗਾਤਾਰ ਵਿਰੋਧ ਕਰ ਰਹੀ ਸੀਗੀ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਨੇ ਹੁਣ ਤੱਕ ਇਨਸਾਫ ਨਹੀਂ ਦਿੱਤਾ, ਉਲਟਾ ਉਹਨਾਂ ਨੂੰ ਟਿਕਟਾਂ ਦੇ ਦੇ ਕੇ ਨਵਾਜਦੀ ਰਹੀ। ਪਰ ਜਦੋਂ ਹੀ ਬੀਜੇਪੀ ਸਰਕਾਰ ਦੀ ਗੱਲ ਆਈ ਤਾਂ ਕਹਿੰਦੇ ਬੀਜੇਪੀ ਸਰਕਾਰ ਨੇ ਕੰਮ ਕੀਤਾ। ਹਰਜੀਤ ਗਰੇਵਾਲ ਨਾਰਾਜ਼ ਨੇ ਐਸਜੀਪੀਸੀ ਤੋਂ, ਕਹਿੰਦੇ ਐਸਜੀਪੀਸੀ ਤਾਂ ਕਦੇ ਵਾਹ ਵਾਹ ਕਰਦੀ ਨਹੀਂ, ਅਸੀਂ ਇੰਨਾ ਵੱਡਾ ਕੰਮ ਕਰ ਦਿੱਤਾ। ਹੁਣ ਇਹ ਤੈਅ ਹੋਏਗਾ ਕਿ ਕਦੋਂ ਕੋਰਟ ਸਜ਼ਾ ਦਿੰਦੀ ਹੈ। ਗਰੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਨਾਰਾਜ਼ ਵੀ ਲੱਗ ਰਹੇ ਹੋ, ਇੱਕ ਪਾਸੇ ਤੁਸੀਂ ਆਪਣੀ ਪ੍ਰਸ਼ੰਸਾ ਵੀ ਕਰ ਰਹੇ ਹੋ ਕਿ ਅਸੀਂ ਕਾਫੀ ਟਾਈਮ ਤੋਂ ਜਿਹੜੀ ਚਾਲੀ ਸਾਲ ਤੋਂ ਸਿੱਖ ਸੰਗਤ ਦੀ ਮੰਗ ਮੰਗ ਸੀਗੀ ਜਗਦੀਸ਼ ਟਾਈਟਲਰ ਨੂੰ ਸਜ਼ਾ ਹੋਵੇ, ਉਸ ਦੇ ਉੱਤੇ ਸਖਤ ਐਕਸ਼ਨ ਹੋਵੇ, ਤੇ ਉਹ ਸਾਡੀ ਸਰਕਾਰ ਨੇ ਕਰ ਦਿੱਤਾ। ਤੁਸੀਂ ਫਿਰ ਨਿਰਾਸ਼ ਕਿਉਂ ਹੋ ਇਸ ਚੀਜ਼ ਨੂੰ ਲੈ ਕੇ?
ਨਹੀਂ ਨਹੀਂ, ਮੈਂ ਨਿਰਾਸ਼ ਨਹੀਂ ਹੈਗਾ। Khalsa ਜਿਹੜਾ ਉਹ ਤਾਂ ਕਦੇ ਵੀ ਨਿਰਾਸ਼ ਨਹੀਂ ਹੁੰਦਾ, ਜਿਹਦੀ ਗੁਰੂ 'ਚ ਆਸਥਾ। ਮੈਂ ਤਾਂ ਇਹ ਕਹਿਣਾ ਕਿ ਜਿਸ ਕੰਮ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਉਹ ਕਿਸੇ ਇੱਕ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਤਾਂ ਨਹੀਂ ਬਣੀ। ਉਹ ਬਣੀ ਆ ਸਿੱਖ ਕੌਜ਼ ਦੇ ਲਈ, Khalsa ਦੇ ਲਈ, ਠੀਕ ਹੈ ਨਾ, ਉਹਨਾਂ ਨੂੰ ਪ੍ਰੋਟੈਕਸ਼ਨ ਦੇ ਲਈ ਔਰ ਸਹੀ ਗੱਲ ਰੱਖਣ। ਹੁਣ ਇੱਕ ਪਾਸੇ ਤਾਂ ਮੈਂ ਗੱਲ ਰੱਖ ਰਿਹਾ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੱਖਣੀ ਹੈ ਉਹੀ ਗੱਲ, ਤੇ ਉਹਦਾ ਫਰਕ ਪੈਂਦਾ ਨਾ। ਉਹ ਇੱਕ ਸੰਸਥਾ, ਸਿਰਮੌਰ ਸੰਸਥਾ, ਪਰ ਉਹਦਾ ਕਿਸ ਪਾਸੇ ਨੂੰ ਲੈ ਗਏ? ਇੱਕ ਪਰਿਵਾਰ ਦੀ ਪ੍ਰੋਟੈਕਸ਼ਨ 'ਚ। ਮੈਂ ਇਹ ਕਹਿੰਦਾ ਉਹਨਾਂ ਨੂੰ ਸੱਚੀ ਗੱਲ ਕਰਨੀ ਚਾਹੀਦੀ ਆ। ਜੇ ਮੈਂ ਕੋਈ ਝੂਠ ਗੱਲ ਕਹੀ ਆ, ਤੁਸੀਂ ਕੱਲ੍ਹ ਨੂੰ ਮੈਨੂੰ ਆ ਕੇ ਪੁੱਛ ਲਿਓ, ਲੋਕਾਂ ਕੋਲੋਂ ਪੁੱਛ ਲਓ। ਵੈਸੇ ਹੀ ਗਾਲਾਂ ਕੱਢੀ ਜਾਣ ਉਹ ਤਾਂ ਗੱਲ ਅਲੱਗ ਆ, ਪਰ ਸੱਚੀ ਗੱਲ ਤਾਂ ਇਹ ਹੈ ਕਿ ਮੋਦੀ ਜੀ ਨੇ ਆ ਕੇ ਚੁਰਾਸੀ ਦੀ ਨਸਲਕੁਸ਼ੀ ਦੀ ਸਜ਼ਾ ਦਿੱਤੀ ਹੈ। ਬਈ ਸੱਜਣ ਕੁਮਾਰ ਵੀ ਬਰੀ ਹੋ ਗਿਆ ਸੀ, ਦੁਬਾਰਾ ਸਿੱਟ ਬਣਾਈ ਤੇ ਉਹਨੂੰ ਵੀ ਜੇਲ੍ਹ ਦੇ ਅੰਦਰ ਭਜਵਾਇਆ। ਹੋਰ ਵੀ ਕਈ ਬੰਦੇ ਗਏ ਆ, ਹੁਣ ਜਗਦੀਸ਼ ਟਾਈਟਲਰ ਨਾਲ ਵੀ ਕਈ ਜਾਣਗੇ। ਦੰਗੇ ਤਾਂ ਇਹਨਾਂ ਨੇ ਕਰਵਾਏ ਨੇ, ਹੁਣ ਵੀ ਬੋਲਦੇ ਰਹਿੰਦੇ ਆ। ਪਰ ਤੁਸੀਂ ਇੱਕ ਪਰਿਵਾਰ ਦੀ ਪ੍ਰੋਟੈਕਸ਼ਨ 'ਚੋਂ ਸਾਰਾ ਕੁਝ ਭੁੱਲ ਜਾਓ, ਇਹ ਕੋਈ ਗੱਲ ਥੋੜ੍ਹਾ ਹੈਗੀ। ਇਹ ਉਹਨਾਂ ਨੂੰ ਪੁੱਛਿਆ ਕਰੋ।
ਬਿਲਕੁਲ। ਗਰੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਕਲੀਨ ਚਿੱਟਾਂ ਮਿਲਦੀਆਂ ਰਹੀਆਂ ਨੇ, ਸੀਬੀਆਈ ਨੇ ਕਲੀਨ ਚਿੱਟਾਂ ਦੇ ਦਿੱਤੀਆਂ, ਲਗਾਤਾਰ ਇਹ ਚੀਜ਼ਾਂ ਹੁੰਦੀਆਂ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਇੱਧਰ ਤੁਹਾਡੇ ਵਾਲੇ ਪਾਸੋਂ ਵੀ ਕਲੀਨ ਚਿੱਟ ਦਿੱਤੀ ਜਾ ਸਕਦੀ ਸੀ ਜਾਂ ਫਿਰ ਇਸ ਦੇ ਵਿੱਚ ਕੀ ਹੋ ਸਕਦਾ ਜੇ ਤੁਹਾਡੇ ਵੱਲ ਆ ਜਾਂਦਾ ਜਗਦੀਸ਼ ਟਾਈਟਲਰ ਤਾਂ ਕਲੀਨ ਚਿੱਟ ਹੋ ਸਕਦੀ ਸੀ?
ਸਾਡੇ 'ਚ ਇਹੋ ਜਿਹਾ ਕੋਈ ਆ ਹੀ ਨਹੀਂ ਸਕਦਾ, ਆ ਵੀ ਜਾਊ ਤੇ ਉਹਨੂੰ ਵੀ ਨਹੀਂ ਛੱਡਾਂਗੇ।
ਇਹ ਇੱਦਾਂ ਨਾ ਕਰਿਆ ਕਰੋ, ਇੱਦਾਂ ਇੱਦਾਂ ਦਾ ਮਾੜਾ ਕੰਮ ਨਹੀਂ ਹੈ ਸਾਡਾ। ਆਹ ਤਾਂ ਵਿੱਚ ਜਿਹੜਾ ਥੋੜ੍ਹਾ ਬਹੁਤ ਹੋਇਆ ਉਹ ਗੱਲ ਅਲੱਗ ਹੈਗੀ ਹੈ, ਉਹ ਕੋਈ ਸਾਡੀ ਵਿਚਾਰਧਾਰਾ ਦਾ ਕੰਮ ਨਹੀਂ ਹੋਇਆ। ਠੀਕ ਹੈ,
ਬਿਲਕੁਲ। ਹੁਣ ਤੁਸੀਂ ਮੰਗ ਕੀ ਕਰਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹ ਤੈਅ ਹੋ ਗਏ ਨੇ ਕਿ ਦੋਸ਼ ਤੈਅ ਹੋ ਗਏ ਨੇ ਕਿ ਸਾਰਾ ਕੁਝ ਇਹਨਾਂ ਨੇ ਕਰਾਇਆ, ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਜਿਸ ਤਰੀਕੇ ਨਾਲ ਸਾਰਿਆਂ ਨੂੰ ਲੀਡ ਕਰਕੇ ਅੱਗੇ ਲੈ ਕੇ ਗਏ, ਅੱਗ ਲਾਈ ਗਈ, ਤੁਹਾਨੂੰ ਕੀ ਲੱਗਦਾ ਕਿ ਤੁਸੀਂ ਡਿਮਾਂਡ ਕੀ ਹੈ ਤੁਹਾਡੀ, ਕੀ ਜੈਨੂਅਨ ਸਜ਼ਾ ਹੋਣੀ ਚਾਹੀਦੀ ਹੈ ਜਗਦੀਸ਼ ਟਾਈਟਲਰ?
ਉਹ ਸੁਣੋ ਨਾ, ਮੇਰੀ ਡਿਮਾਂਡ ਨਾਲ ਥੋੜ੍ਹਾ ਸਜ਼ਾ ਹੋਣੀ ਹੈ। ਉਹ ਤਾਂ ਜਿਹੜੀ ਜਾਂਚ ਹੋਊਗੀ ਉਸ ਦਾ ਜਿਹੜੇ ਸਬੂਤ ਨੇ, ਅਦਾਲਤ ਨੇ ਤਾਂ ਸਬੂਤ ਦੇਖਣੇ ਆ ਔਰ ਉਹ ਸਬੂਤ ਰੱਖਣੇ ਆ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਆ ਉਸਨੇ। ਇਨਵੈਸਟੀਗੇਟਿੰਗ ਏਜੰਸੀ ਨੂੰ ਜਦੋਂ ਤੁਸੀਂ ਕਹੋਗੇ ਕਿ ਪੂਰੀ ਤਰ੍ਹਾਂ ਇਹਦੀ ਇਹਦੀ ਸਬੂਤ ਜਿਹੜੇ ਆ ਤੱਥ ਰੱਖੋ ਸਾਹਮਣੇ, ਤਦ ਹੀ ਤਾਂ ਹੋਊ ਨਾ। ਅਤੇ ਉਹ ਪੂਰੇ ਰੱਖੇ ਜਾ ਰਹੇ ਆ ਹੁਣ, ਤਾਂ ਸਜ਼ਾ ਹੋ ਰਹੀ ਆ, ਹੋਰ ਤਾਂ ਕੁਛ ਨਹੀਂ ਹੋ ਰਿਹਾ। ਹੋਰ ਕੋਈ ਅਦਾਲਤ ਸਾਡੇ ਹਿਸਾਬ ਨਾਲ ਥੋੜ੍ਹਾ ਫੈਸਲਾ ਦਿੰਦੀ ਹੈ। ਅਸੀਂ ਉਹਨਾਂ ਨੂੰ ਨਹੀਂ ਕੋਈ ਟਰਮਸ ਡਿਕਟੇਟ ਕਰ ਸਕਦੇ, ਨਾ ਕਰਦੇ ਅਦਾਲਤਾਂ ਨੂੰ।
ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕੀਤੀ ਦਿੱਲੀ ਤੋਂ ਸਿੱਖ ਸੰਗਤ ਨੇ ਕਿ ਬੀਜੇਪੀ ਸਰਕਾਰ ਨੇ ਵਧੀਆ ਕੀਤਾ ਇਸ ਤਰੀਕੇ ਦੇ ਨਾਲ, ਅਸੀਂ ਕਾਫੀ ਟਾਈਮ ਤੋਂ ਮੰਗ ਕਰ ਰਹੇ ਸੀਗੇ, ਚਾਲੀ ਸਾਲ ਹੋ ਗਏ, ਕਈ ਇੰਨੀਆਂ ਉਮਰਾਂ ਹੋ ਗਈਆਂ, ਅਸੀਂ ਡਿਮਾਂਡ ਕਰ ਰਹੇ ਸੀਗੇ ਇਨਸਾਫ ਮਿਲੇ।
ਜਿਹੜੇ ਜਿਹੜੇ ਠੀਕ ਲੋਕ ਆ ਉਹ ਤਾਂ ਕਰ ਹੀ ਰਹੇ ਆ, ਕਹਿ ਰਹੇ ਆ, ਪਰ ਜਿਹੜੇ ਇੱਕ ਪਰਿਵਾਰ ਨਾਲ ਜੁੜੇ ਹੋਏ ਆ, ਅਕਾਲੀ ਦਲ ਇੱਕ ਹੁਣ ਪਰਿਵਾਰਕ ਦਲ ਆ, ਜਿਹੜੇ ਉਹਦੇ ਨਾਲ ਜੁੜੇ ਹੋਏ ਆ ਉਹ ਤਾਂ ਕਹਿੰਦੇ ਆ ਕਿ ਬਈ ਸਾਡਾ ਇੱਦਾਂ ਨਹੀਂ ਕੰਮ ਚੱਲਣਾ, ਇਹ ਤਾਂ ਬੀਜੇਪੀ ਤਾਂ ਕੁਛ ਨਹੀਂ ਕਰ ਰਹੀ, ਸਾਰਾ ਕੁਛ ਅਸੀਂ ਕਰਵਾ ਰਹੇ ਹਾਂ। ਉਹ ਬੀਬਾ ਹਰਸਿਮਰਤ ਕਹੂਗੀ ਜਿੱਦਾਂ ਬੋਲਦੀ ਹੈ, ਕੁਛ ਹੈ ਉਹਦੀ ਆਵਾਜ਼, ਕੋਈ ਗੱਲ ਹੈ। ਇਹ ਪਹਿਲਾਂ ਅਕਾਲੀ ਦਲ ਇੱਦਾਂ ਦਾ ਨਹੀਂ ਸੀ ਹੁੰਦਾ, ਅਕਾਲੀ ਦਲ ਬੋਲਦਾ ਸੀ। ਦੇਖੋ ਐਮਰਜੈਂਸੀ 'ਚ ਵੀ ਉਹਨਾਂ ਨੇ ਭਾਰਤੀ ਜਨਸੰਘ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਮਿਲ ਕੇ ਉਹ ਅੰਦੋਲਨ ਲੜਿਆ ਐਮਰਜੈਂਸੀ ਦਾ ਵੀ। ਅੱਜ ਕਿੱਧਰ ਨੂੰ ਲੈ ਕੇ ਚਲਿਆ ਗਿਆ ਉਹ ਅਕਾਲੀ ਦਲ? ਠੀਕ ਹੈ,
ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਆਵੇ ਅਕਾਲੀ ਦਲ ਦੀ, ਕੀ ਲੱਗਦਾ ਕਿ ਜਿਸ ਤਰੀਕੇ ਨਾਲ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਤਨਖਾਹੀਆ ਕਰਾਰ ਹੋ ਗਏ, ਤੇ ਹੁਣ ਉਹਨਾਂ ਨੂੰ ਜਿਹੜਾ ਹੈ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ? ਬਾਕੀ ਧੜਾ ਜਿਹੜਾ ਬਾਗੀ ਧੜਾ ਕਿਹਾ ਜਾਂਦਾ, ਉਹ ਡਿਮਾਂਡ ਕਰ ਰਿਹਾ ਲਗਾਤਾਰ।
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਦੀ ਪਾਰਟੀ ਆਪ ਚਲਾਉਣੀ ਹੈ ਜੀ, ਅਸੀਂ ਉਹਨਾਂ ਨੂੰ ਕਾਹਦੀ ਸਲਾਹ ਦੇਣੀ ਹੈ, ਕਿਉਂ ਦਈਏ? ਹੁਣ ਉਹ ਪੰਜਾਬ ਦਾ ਤਾਂ ਕੋਈ ਭਲਾ ਉਹਨਾਂ ਨੇ ਕਰਨਾ ਨਹੀਂ, ਇਸ ਕਰਕੇ ਪੰਜਾਬੀ ਉਹਨਾਂ ਨੂੰ ਸਵੀਕਾਰ ਨਹੀਂ ਕਰਦੇ। ਅਸੀਂ ਤਾਂ ਆਪਦੀ ਪਾਰਟੀ ਚਲਾਉਣੀ ਆ, ਸਾਡੀ ਸੱਤਾ ਲੈ ਆਓ ਅਤੇ ਆਹ ਜਿਹੜੇ ਗੈਂਗਸਟਰ ਨੇ ਜੇ ਗਲਾਂ 'ਚ ਤਖਤੀਆਂ ਪਾ ਕੇ ਜਿਵੇਂ ਯੂਪੀ 'ਚ ਘੁੰਮਦੇ ਆਏ ਨਾ ਘੁੰਮਣ ਤਾਂ ਸਾਨੂੰ ਫੜ ਲਿਓ। ਆਹ ਨਸ਼ਿਆਂ ਵਾਲੇ ਵੀ ਦੇਖ ਲਿਓ, ਇਹ ਨਸ਼ੇ ਤਾਂ ਸਰਕਾਰਾਂ ਆਪ ਵਿਕਵਾਉਂਦੀਆਂ ਨੇ। ਨਸ਼ੇ ਜਿਹੜੇ ਆ ਇੱਦਾਂ ਨਹੀਂ ਚੱਲ ਰਿਹਾ ਇਹ ਕੰਮ ਸਾਰਾ, ਇਹ ਨਾਰਕੋ ਟੈਰਰਿਜ਼ਮ ਆ ਔਰ ਇਹ ਗੈਂਗਸਟਰਾਂ ਦੇ ਥਰੂ ਹੁਣ ਸਾਰਾ ਕੁਛ ਹੋ ਰਿਹਾ।
ਇਹ ਤੁਸੀਂ ਮੰਨਦੇ ਹੋ ਸਰਕਾਰਾਂ ਨਸ਼ਾ ਵਿਕਾਉਂਦੀਆਂ?
ਕਿਉਂ ਨਹੀਂ ਵਿਕਾਉਂਦੀਆਂ? ਲੀਡਰਾਂ ਤੋਂ ਬਿਨਾਂ ਕੋਈ ਗਲਤ ਕੰਮ ਹੋ ਹੀ ਨਹੀਂ ਸਕਦਾ।
ਇਹ ਤੁਹਾਡੇ ਤੇ ਵੱਡੇ ਸਵਾਲ ਸੀਗੇ ਸਰਕਾਰ ਦੇ ਉੱਤੇ ਕਿ ਅਡਾਨੀਆਂ ਦੀ ਬੰਦਰਗਾਹ ਤੋਂ ਬਹੁਤ ਸਾਰਾ ਨਸ਼ਾ ਆਇਆ, ਉਸ ਦਾ ਪਤਾ ਹੀ ਨਹੀਂ ਲੱਗਿਆ ਕਹਿੰਦੇ ਕਿਸ ਤਰੀਕੇ ਨਾਲ, ਫਿਰ ਕੇਂਦਰ ਸਰਕਾਰ ਤੇ ਵੀ ਸਵਾਲ ਆ ਜਾਂਦੇ।
ਬੰਦਰਗਾਹ ਦੀ ਪੂਰੀ ਫੰਕਸ਼ਨਿੰਗ ਦੇਖ ਲਓ, ਉਹ ਅਡਾਨੀ ਚਲਾਉਂਦਾ ਜਾਂ ਕੋਈ ਪਰਿਵਾਰ ਚਲਾਉਂਦਾ, ਉੱਥੇ ਤਾਂ ਕਸਟਮ ਵਾਲੇ ਆਫੀਸਰ ਨੇ, ਅਧਿਕਾਰੀ ਨੇ, ਉਹ ਉਹੀ ਮਾਲ ਚੈੱਕ ਕਰਕੇ ਉੱਥੋਂ ਨਿਕਲਣ ਦਿੰਦੇ ਆ, ਇਸ ਤਰ੍ਹਾਂ ਨਹੀਂ ਨਿਕਲਦਾ ਕਿਸੇ ਦੇ ਕਹੇ ਤੋਂ। ਅਤੇ ਉਹ ਤੁਸੀਂ ਦੇਖ ਲੈਣਾ। ਇਹ ਠੀਕ ਆ, ਨਸ਼ਾ ਫੜਿਆ ਗਿਆ, ਫੜਿਆ ਜਾਣਾ ਵੀ ਚਾਹੀਦਾ ਲੋਕ ਬਈ ਇਹ ਤਾਂ ਬਹੁਤ ਬੜਾ ਇੱਕ ਵਪਾਰ ਆ, ਧੰਦਾ ਆ। ਮੈਡੀਸਨ ਦਾ ਵੀ ਇਸ ਤਰ੍ਹਾਂ ਦਾ ਹੀ ਬਹੁਤ ਬੜਾ ਧੰਦਾ, ਇਹ ਸਾਰਾ ਚੱਲਦਾ, ਬੜੇ ਲੋਕ ਹੀ ਚਲਾਉਂਦੇ ਆ, ਔਰ ਮੇਰੇ ਤੁਹਾਡੇ ਵਰਗਾ ਗਰੀਬ ਆਦਮੀ ਥੋੜ੍ਹਾ ਚਲਾ ਲਊਗਾ।
ਠੀਕ ਹੈ ਨਾ? ਹਾਂ।
ਬਹੁਤ ਸ਼ੁਕਰੀਆ, ਗਰੇਵਾਲ ਸਾਹਿਬ ਸਾਡੇ ਨਾਲ ਸੀਗੇ। ਜਗਦੀਸ਼ ਟਾਈਟਲਰ ਨੂੰ ਲੈ ਕੇ ਜਿਸ ਤਰੀਕੇ ਨਾਲ ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਪਰ ਐਸਜੀਪੀਸੀ ਤੋਂ ਖਫਾ ਨੇ ਥੋੜੇ ਜਿਹੇ, ਕਹਿੰਦੇ ਹਰ ਵੇਲੇ ਹੀ ਵਿਰੋਧ ਕਰਦੇ ਰਹਿੰਦੇ ਨੇ, ਇੱਕ ਸਿਆਸੀ ਪਾਰਟੀ ਦੇ ਨਾਲ ਚੱਲਦੇ ਰਹਿੰਦੇ ਨੇ, ਪਰ ਇੱਥੇ ਵਾਹਵਾ ਕਰਨੀ ਬਣਦੀ ਹੈ ਕਿ ਅਸੀਂ ਜਿਹੜਾ ਹੈ ਸਾਡੀ ਸਰਕਾਰ ਨੇ ਕੰਮ ਕਰਕੇ ਦਿਖਾਇਆ।
ਸੱਚੀ ਗੱਲ ਤਾਂ ਇਹ ਹੈ ਕਿ ਮੋਦੀ ਜੀ ਨੇ ਆ ਕੇ ਚੁਰਾਸੀ ਦੀ ਨਸਲਕੁਸ਼ੀ ਦੀ ਸਜ਼ਾ ਦਿੱਤੀ ਹੈ। ਬਈ ਸੱਜਣ ਕੁਮਾਰ ਵੀ ਬਰੀ ਹੋ ਗਿਆ ਸੀ, ਦੁਬਾਰਾ ਸਿੱਟ ਬਣਾਈ ਤੇ ਉਹਨੂੰ ਵੀ ਜੇਲ੍ਹ ਦੇ ਅੰਦਰ ਭਜਵਾਇਆ। ਹੋਰ ਵੀ ਕਈ ਬੰਦੇ ਗਏ ਆ, ਹੁਣ ਜਗਦੀਸ਼ ਟਾਈਟਲਰ ਨਾਲ ਵੀ ਕਈ ਜਾਣਗੇ। ਜਿਸ ਕੰਮ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਉਹ ਕਿਸੇ ਇੱਕ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਤਾਂ ਨਹੀਂ ਬਣੀ। ਹੁਣ ਬੀਬਾ ਹਰਸਿਮਰਤ ਕਹੂਗੀ ਜਿੱਦਾਂ ਬੋਲਦੀ ਹੈ, ਕੁਛ ਹੈ ਉਹਦੀ ਆਵਾਜ਼? ਸਾਡੀ ਸੱਤਾ ਲੈ ਆਓ ਤੇ ਆ ਜਿਹੜੇ ਗੈਂਗਸਟਰ ਨੇ, ਜੇ ਗਲਾਂ 'ਚ ਤਖਤੀਆਂ ਪਾ ਕੇ ਜਿਵੇਂ ਯੂਪੀ 'ਚ ਘੁੰਮਦੇ ਆਏ ਨਾ ਘੁੰਮਣ ਤਾਂ ਸਾਨੂੰ ਫੜ ਲਏ ਕਰਦੇ ਯਾਰ।
ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖਾਂ ਦੀ ਨਸਲਕੁਸ਼ੀ ਹੋਈ, ਉਸ ਨੂੰ ਲੈ ਕੇ ਲਗਾਤਾਰ ਸਿੱਖ ਸੰਗਤ ਵਿਦਰੋਹ ਦੇ ਵਿੱਚ ਸੀਗੀ, ਲਗਾਤਾਰ ਵਿਰੋਧ ਕਰ ਰਹੀ ਸੀਗੀ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਨੇ ਹੁਣ ਤੱਕ ਇਨਸਾਫ ਨਹੀਂ ਦਿੱਤਾ, ਉਲਟਾ ਉਹਨਾਂ ਨੂੰ ਟਿਕਟਾਂ ਦੇ ਦੇ ਕੇ ਨਵਾਜਦੀ ਰਹੀ। ਪਰ ਜਦੋਂ ਹੀ ਬੀਜੇਪੀ ਸਰਕਾਰ ਦੀ ਗੱਲ ਆਈ ਤਾਂ ਕਹਿੰਦੇ ਬੀਜੇਪੀ ਸਰਕਾਰ ਨੇ ਕੰਮ ਕੀਤਾ। ਹਰਜੀਤ ਗਰੇਵਾਲ ਨਾਰਾਜ਼ ਨੇ ਐਸਜੀਪੀਸੀ ਤੋਂ, ਕਹਿੰਦੇ ਐਸਜੀਪੀਸੀ ਤਾਂ ਕਦੇ ਵਾਵਾ ਕਰਦੀ ਨਹੀਂ, ਅਸੀਂ ਇੰਨਾ ਵੱਡਾ ਕੰਮ ਕਰ ਦਿੱਤਾ। ਹੁਣ ਇਹ ਤੈਅ ਹੋਏਗਾ ਕਿ ਕਦੋਂ ਕੋਰਟ ਸਜ਼ਾ ਦਿੰਦੀ ਹੈ। ਗਰੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਨਾਰਾਜ਼ ਵੀ ਲੱਗ ਰਹੇ ਹੋ, ਇੱਕ ਪਾਸੇ ਤੁਸੀਂ ਆਪਣੀ ਪ੍ਰਸ਼ੰਸਾ ਵੀ ਕਰ ਰਹੇ ਹੋ ਕਿ ਅਸੀਂ ਕਾਫੀ ਟਾਈਮ ਤੋਂ, ਜਿਹੜੀ ਚਾਲੀ ਸਾਲ ਤੋਂ ਸਿੱਖ ਸੰਗਤ ਦੀ ਮੰਗ ਮੰਗ ਸੀਗੀ ਜਗਦੀਸ਼ ਟਾਈਟਲਰ ਨੂੰ ਸਜ਼ਾ ਹੋਵੇ, ਉਸ ਦੇ ਉੱਤੇ ਸਖਤ ਐਕਸ਼ਨ ਹੋਵੇ, ਤੇ ਉਹ ਸਾਡੀ ਸਰਕਾਰ ਨੇ ਕਰ ਦਿੱਤਾ। ਤੁਸੀਂ ਫਿਰ ਨਿਰਾਸ਼ ਕਿਉਂ ਹੋ ਇਸ ਚੀਜ਼ ਨੂੰ ਲੈ ਕੇ?
ਨਹੀਂ ਨਹੀਂ, ਮੈਂ ਨਿਰਾਸ਼ ਨਹੀਂ ਹੈਗਾ। Khalsa ਜਿਹੜਾ ਉਹ ਤਾਂ ਕਦੇ ਵੀ ਨਿਰਾਸ਼ ਨਹੀਂ ਹੁੰਦਾ, ਜਿਹਦੀ ਗੁਰੂ ਚ ਆਸਥਾ। ਮੈਂ ਤਾਂ ਇਹ ਕਹਿਣਾ ਕਿ ਜਿਸ ਕੰਮ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਉਹ ਕਿਸੇ ਇੱਕ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਤਾਂ ਨਹੀਂ ਬਣੀ। ਉਹ ਬਣੀ ਆ ਸਿੱਖ ਕੌਜ਼ ਦੇ ਲਈ, Khalsa ਦੇ ਲਈ, ਠੀਕ ਹੈ ਨਾ, ਉਹਨਾਂ ਨੂੰ ਪ੍ਰੋਟੈਕਟ।